ਲੱਖਾਂ ਦਾ, ਕਰੋੜਾਂ ਦਾ ਮੁਨਾਫਾ ਵੀ ਹੋ ਸਕਦਾ ਹੈ ਜੇ ਕੋਈ ਵੱਡਾ ਫਾਰਮ ਪਾਉਣਾ ਚਾਹੁੰਦਾ ਹੈ ਤਾਂ। ਪਰ ਜਿਹੜੇ ਬਾਈ ਨੇ ਇਹਦੇ ਵਿੱਚ ਸਰਕਲ ਦੇ ਵਿੱਚ ਆਇਆ ਹੈ ਤੇ ਜਿਹਨੇ ਰੱਖੇ ਨੇ ਤੇ ਜਿਹਦੇ ਤੋਂ ਲੋਕ ਲੈ ਕੇ ਜਾਂਦੇ ਨੇ, ਅੱਜ ਉਹਦੇ ਨਾਲ ਤੁਹਾਨੂੰ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਪਿੰਡ ਦਾ ਹੈਗਾ ਬਾਈ ਕੁਲਦੀਪ ਸਿੰਘ। ਤੇ ਇਹਦੇ ਲਵੇ ਬਾਈ ਮੇਲ ਕਿੰਨੇ ਰੱਖੇ ਹੋਏ ਨੇ ਵੱਡੇ?
ਆਪਣੇ ਹੈਗੇ ਨੇ 7-8 ਮੇਲ ਜੀ।
7-8 ਮੇਲ।
ਹਾਂਜੀ।
ਤੇ ਆਹ ਸ਼ੁਰੂ ਤੋਂ ਲਿਆਂਦਾ ਸੀ, ਹਨਾ?
ਹਾਂਜੀ, ਇਹ ਆਪਣੇ ਸਟਾਰਟਿੰਗ ਤੋਂ ਲਿਆਂਦਾ ਸੀ।
ਇਹਦਾ ਨਾਂ ਕੀ ਹੈ?
ਇਹਦਾ ਨਾਮ ਮੈਕਸ ਹੈ ਜੀ।
ਮੈਕਸ ਇਹਦਾ ਨਾਂ ਹੈ, ਸਟਾਰਟ ਤੋਂ ਬਾਈ ਨੇ ਲਿਆਂਦਾ ਸੀ।
ਹਾਂਜੀ।
ਬਾਈ ਤੂੰ ਐਂ ਦੱਸ, ਸੱਚਾਈ ਚਾਹੇ ਅਗਲਾ ਉਹ ਤੋਂ ਅਗਲਾ ਜਾ ਕੇ ਪੁੱਛ ਲੈ, ਤੈਂ ਕਿੰਨੇ ਦਾ ਲੈਤਾ ਸੀ?
ਇਹ 1 ਲੱਖ 20 ਦੀ ਆਪਣੀ ਖਰੀਦ ਸੀ।
ਇਹ ਕੁੱਤਾ 1 ਲੱਖ 20 ਖਰੀਦ ਸੀ।
1 ਲੱਖ 20 ਹਜ਼ਾਰ ਦੀ ਆਪਣੀ ਖਰੀਦ ਹਾਂਜੀ।
ਹੁਣ ਤੇਰੇ ਲਵੇ ਇਹਦੇ ਬੱਚੇ ਹੈਗੇ?
ਹਾਂਜੀ, ਇਹਦੇ ਬੱਚੇ ਹੈਗੇ ਨੇ।
ਕਿੰਨੇ ਕੁ ਬੱਚੇ?
ਇਹਦੇ ਬੱਚੇ ਆਪਣੇ 8-10 ਕੁ ਬੱਚੇ ਨੇ।
ਠੀਕ ਹੈ।
ਹਾਂ, ਊਂ ਤਕਰੀਬਨ ਆਪਣੇ 50-60 ਬੱਚੇ ਪਏ ਨੇ।
ਅੱਛਾ।
ਇਹ ਕੁੱਤੇ ਦੇ ਇਕੱਲੇ ਦੇ 8-10 ਬੱਚੇ ਨੇ ਆਪਣੇ।
ਤੇ ਹੋਰ ਕਿਹੜਾ ਸਟੱਡ ਲਿਆਂਦਾ ਸੀ ਬਾਈ?
ਆਪਣੇ ਲਵੇ ਸਿੱਧੂ ਹੋ ਗਿਆ।
ਆਹ ਕਿਹੜਾ?
ਹਾਂਜੀ ਹਾਂ, ਇਹ ਆਹ ਕੁੱਤਾ ਜੀ ਜਿਹੜਾ।
ਇਹ ਕੁੱਤਾ?
ਹਾਂ, ਇਹ ਨਵ੍ਹਾ ਕੇ ਛੱਡਿਆ ਹੋਇਆ, ਤਾਂ ਕਰਕੇ ਥੋੜਾ ਜਿਹਾ ਉਹ ਲੱਗ ਰਿਹਾ।
ਤੇ ਆਹ ਤੁਹਾਨੂੰ ਦਿਖਾਉਣੇ ਹੈਗੇ।
ਹਾਂਜੀ।
ਤੇ ਇਹ ਬਾਈ ਕਿੰਨੇ ਦਾ ਲਿਆਂਦਾ ਸੀ?
ਇਹ ਲੱਖ ਰੁਪਏ ਦਾ ਲੈਤਾ ਸੀ।
ਇਹ ਲੱਖ ਰੁਪਏ ਦਾ।
ਹਾਂਜੀ, ਹਾਂ।
ਇਹਦੇ ਬੱਚੇ ਵੀ ਹੈਗੇ ਬਾਈ?
ਇਹਦੇ ਬੱਚੇ ਵੀ ਹੈਗੇ ਆ ਜੀ।
ਤੇ
ਉਸ ਤੋਂ ਬਾਅਦ ਆਪਣੇ ਬੌਸ ਲੈਤਾ ਸੀਗਾ ਚਿੱਟੇ ਕਲਰ ਦਾ ਜੀ।
ਕਹਿੰਦਾ ਤਾਂ ਨਹੀਂ ਕੁਛ ਹੈਗਾ?
ਨਹੀਂ ਜੀ, ਕਹਿੰਦਾ ਨਹੀਂ।
ਤੇ ਆਹ ਬਾਈ ਨੇ ਲੈਤਾ ਸੀਗਾ।
ਹਾਂਜੀ, 1.5 ਲੱਖ ਰੁਪਏ ਦਾ ਲੈਤਾ ਸੀ।
ਇਹ ਬਾਈ ਕਿੰਨੇ ਦਾ ਲੈਤਾ ਸੀ? 1.5 ਲੱਖ ਰੁਪਏ ਦਾ।
ਹਾਂਜੀ, ਹਾਂਜੀ।
ਤੇ ਇਹਦੇ ਬੱਚੇ ਹੈਗੇ ਤੈਨੂੰ?
ਹਾਂਜੀ, ਇਹਦੇ ਵੀ ਬੱਚੇ ਹੈਗੇ ਨੇ।
ਲਓ ਜੀ, ਹੁਣ ਆਹ ਤਿੰਨੇ ਚੀਜ਼ਾਂ ਤੁਹਾਨੂੰ ਤਾਂ ਦਿਖਾਈਆਂ ਨੇ ਮੈਂ ਸ਼ੁਰੂ ਤੋਂ। ਤੇ ਆਹ ਬੌਸ ਹੋ ਗਿਆ।
ਹਾਂਜੀ।
ਇਹ ਸਿੱਧੂ ਤੇ ਇਹ ਮੈਕਸ।
ਹੋ ਗਿਆ ਜੀ। ਹਾਂਜੀ।
ਮੈਕਸ ਦੇ, ਸਿੱਧੂ ਦੇ, ਬੌਸ ਦੇ ਜੇ ਤੁਸੀਂ ਬੱਚੇ ਲੈਣੇ ਨੇ ਕੁਆਲਿਟੀ ਦੇਖ ਕੇ, ਤਾਂ ਬਾਈ ਨਾਲ ਉੱਪਰ ਨੰਬਰ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਗੱਲ ਕਰ ਸਕਦੇ ਹੋ, ਬੱਚਾ ਲੈ ਸਕਦੇ ਹੋ। ਤੇ ਵਾਈਟ ਕਲਰ ਦਾ। ਤੇ ਇੱਕ ਸਭ ਤੋਂ ਵੱਡੀ ਗੱਲ ਖਾਸੀਅਤ ਇਹ ਹੈ, ਤੇ ਜਿਹੜੀ ਚੀਜ਼ ਬਾਈ ਕਹਿ ਕੇ ਦਊਗਾ ਉਹੀ ਨਿਕਲੂਗੀ। ਇਹ ਨਹੀਂ ਹੈਗਾ ਵੀ ਤੁਹਾਨੂੰ ਕਹਿ ਕੇ ਕੁਝ ਹੋਰ ਦੇਤਾ, ਨਿਕਲੂ ਕੁਝ ਹੋਰ।
ਹਾਂਜੀ।
ਕਿਉਂ? ਦੱਸ ਦੇ ਬਈ।
ਇਹਦੀ ਆਪਣੀ ਗਾਰੰਟੀ ਹੈ, ਅਗਲਾ ਪੈਸੇ ਲਾਉਣ ਵਾਲਾ ਚਾਹੀਦਾ।
ਠੀਕ ਹੈ।
ਜਿੰਨੇ ਪੈਸੇ ਲਾਊ, ਓਨੇ ਦਾ ਮੁੱਲ ਮੋੜਾਂਗੇ, ਇਹ ਆਪਣੀ ਗਾਰੰਟੀ ਹੋਊ।
ਠੀਕ ਹੈ।
ਹਾਂਜੀ।
ਤੇ ਬਾਕੀ ਇਹਨਾਂ ਦੀ ਇਹ ਸਟੱਡ ਤੁਹਾਨੂੰ ਅੱਜ ਤਾਂ ਦਿਖਾਏ ਨੇ, ਇਹਨਾਂ ਦੀ ਹਾਈਟ ਹੈ ਜਿੰਨੀ, ਇਹਨਾਂ ਦੇ ਬੱਚਿਆਂ ਦੀ ਇਦੂੰ ਵੀ ਘੱਟ ਹੈ।
ਹਾਂਜੀ ਹਾਂ, ਤਕਰੀਬਨ।
ਗਾਹਾਂ ਜਾ ਕੇ ਇਦੂੰ ਵੀ ਘੱਟ ਜ਼ਿਆਦਾ ਹਾਈਟ ਦੇ ਬੱਚੇ ਨੇ, ਨਿੱਕੇ ਨਿੱਕੇ ਨੇ। ਜਿਨ੍ਹਾਂ ਨੂੰ ਕੋਈ ਸ਼ੌਂਕ ਹੈ ਤਾਂ ਉਹ ਲਵੇ ਕਲੋਜ਼ ਕਰਕੇ ਦਿਖਾ ਦੇ। ਤੇ ਜਿਵੇਂ ਆਹ ਬੌਸ ਹੈਗਾ, ਤੇ ਦੇਖੋ ਹੁਣ ਇਹਦੀ ਜੱਤ ਝੜ ਗਈ ਸੀ।
ਹਾਂਜੀ।
ਪਰ ਇਹ ਆਪਦਾ ਇਹਦਾ ਜਿਹੜਾ ਨੱਕ ਦਾ ਸਾਈਜ਼ ਹੈ ਤੇ ਐ ਮੰਨ ਲਓ ਇੰਨਾ ਹੀ ਹੈ। ਹੁਣ ਆਹ ਤੁਹਾਨੂੰ ਦਿਖਾਉਣੇ ਹੈਗੇ ਕੁਆਲਿਟੀ, ਤੇ ਇਹਦੇ ਵਿੱਚ ਉਂਗਲ ਪਾ ਲਓ, ਇੱਕ ਉਂਗਲ ਮੰਨ ਲਾ ਵੀ ਇਹਦੇ 'ਚ ਪੈਂਦੀ ਹੈ, ਤੇ ਇਹਦੇ 'ਚ ਉਂਗਲ ਵੀ ਨਹੀਂ ਪੈਂਦੀ ਹੈਗੀ ਮੰਨ ਲਾ ਵੀ, ਸਮਝ ਗਏ? ਤੇ ਇਹਦੇ ਤੇ ਇਹਦੇ 'ਚ ਥੋੜਾ ਜਿਹਾ ਫਰਕ ਹੈ, ਤੇ ਇਹਦੇ 'ਚ ਇਹ ਓਰੀਜਨਲ ਚੀਜ਼ ਹੈ। ਐ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਸ਼ੌਂਕ ਦੇ ਵਿੱਚ ਜਾਨਵਰਾਂ ਦੇ ਵਿੱਚ ਧੀਂਗ ਤੋਂ ਧੀਂਗ ਪਏ ਨੇ।
ਹਾਂਜੀ।
ਤੇ 10 ਲੱਖ ਵਾਲੇ ਵੀ ਹੈਗੇ ਨੇ ਲੋਕਾਂ ਲਈ ਜਿਹੜੇ ਇੰਪੋਰਟ ਕਰਾਏ ਹੋਏ ਨੇ।
ਹਾਂਜੀ।
5 ਲੱਖ ਵਾਲੇ ਵੀ ਨੇ, ਲੱਖ ਵਾਲੇ ਵੀ ਨੇ, 50,000 ਵਾਲੇ ਵੀ ਨੇ। ਪਰ ਬਾਈ ਲਵੇ ਜਿਹੜੇ ਸਟੱਡ ਨੇ ਤੁਹਾਨੂੰ ਅੱਜ ਦਿਖਾਤੇ, ਜਿਨ੍ਹਾਂ ਦਾ ਬਾਈ ਐ ਮੰਨ ਲਓ ਵੀ ਜਿਹਦੇ ਸਿਰ ਤੇ ਬਾਈ ਦਾ ਫਾਰਮ ਚੱਲਦਾ। ਬਾਈ, ਕਿੰਨੀਆਂ ਕੁ ਕੁੱਤੀਆਂ ਹੋਣੀਆਂ ਤੇਰੇ ਕੋਲ?
ਆਪਣੇ ਲਵੇ ਆਹ ਫਾਰਮ ਤੇ 50-60 ਕੁੱਤੀਆਂ ਨੇ ਜੀ।
ਠੀਕ ਹੈ।
ਤੇ ਟੋਲਾ ਫਾਰਮ ਤੇ ਹੈਗੀਆਂ ਨੇ 20-25 ਕੁੱਤੀਆਂ ਜੀ।
ਬਾਈ ਯਾਰ, ਇੰਨੀਆਂ ਕੁੱਤੀਆਂ ਕਿਵੇਂ ਸਾਂਭਦਾ ਤੂੰ?
ਬਸ ਵੀਰੇ, ਟੀਮ ਬਣੀ ਹੋਈ ਹੈ, ਸਾਰੇ ਟੀਮ ਵਰਕ ਬੰਦੇ ਕੰਮ ਕਰਦੇ ਨੇ, ਉਸ ਤਰ੍ਹਾਂ ਹਿਸਾਬ ਨਾਲ ਹੀ ਸਾਂਭ ਰਹੇ ਹਾਂ।
ਠੀਕ ਹੈ, ਜਿਹੜਾ ਇਹਨਾਂ ਦਾ ਪੋਟੀ ਹੋਇਆ ਉਹ ਮਤਲਬ ਕਿਵੇਂ ਸਿਸਟਮ ਸਾਂਭ?
ਸਾਰਾ ਧੋਣ ਦਾ ਸਿਸਟਮ ਕਰਿਆ ਹੋਇਆ, ਡੇਲੀ ਡੇਲੀ ਇਹਨਾਂ ਦਾ ਫਾਰਮ ਧੋਤਾ ਜਾਂਦਾ ਜੀ।
ਅੱਛਾ।
ਹਾਂਜੀ।
Daily farm fresh?
Daily fresh ਹੁੰਦਾ ਜੀ।
ਤੇ ਲਓ ਜੀ, ਲੋਕੇਸ਼ਨ ਹੈਗੀ ਪਿੰਡ ਹੀਰੋ ਕਲਾਂ, ਸਰਕਾਰੀ ਡੰਗਰਾਂ ਦੇ ਹਸਪਤਾਲ ਦੇ ਸਾਹਮਣੇ ਅੱਡੇ ਦੇ ਉੱਤੇ ਘਰ ਹੈ ਤੇ ਜ਼ਿਲ੍ਹਾ ਮਾਨਸਾ। ਤੁਸੀਂ ਬਾਈ ਦੇ ਘਰੇ ਆ ਕੇ, ਫਾਰਮ ਦੇ ਵਿੱਚ ਆ ਕੇ ਵੀ ਤੁਸੀਂ ਦੇਖ ਸਕਦੇ ਹੋ। ਤੇ ਆ ਉੱਪਰ ਵੀਡੀਓ ਚੱਲ ਵੀ ਰਹੀ ਹੈ। ਇਹ ਗਿੱਝੇ ਵੀ ਹੋਏ ਨੇ, ਪੌੜੀਆਂ ਆਪ ਹੀ ਚੜ੍ਹਦੇ ਨੇ, ਆਪ ਹੀ ਉਤਰਦੇ ਨੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।